ਨਿਊ ਅੰਮ੍ਰਿਤਸਰ ਵਿਖੇ ਬਣ ਰਹੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਉਸਾਰੀ ਦੀ ਕਾਰ ਸੇਵਾ ਸੰਬੰਧੀ ਬੜੀ ਭਰਵੀਂ ਇਕੱਤਰਤਾ ਗੁਰਦੁਆਰਾ ਸਾਹਿਬ ਦੇ ਸਥਾਨ ਵਿਖੇ ਹੋਈ ਹੈ ਤੇ ਸਾਡੇ ਨਾਲ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ ਉਦਮੀ ਸੇਵਾਦਾਰ ਸਰਦਾਰ ਕੁਲਜੀਤ ਸਿੰਘ ਜੀ, ਸਰਦਾਰ ਬਲਜੀਤ ਸਿੰਘ ਜੀ ਭੁੱਲਰ, ਸਰਦਾਰ ਗੁਰਦਿਆਲ ਸਿੰਘ ਜੀ ਛੱਜਲਵੱਡੀ, ਸਰਦਾਰ ਰਿਸ਼ਪਾਲ ਸਿੰਘ ਜੀ ਚੌਹਾਨ, ਸਰਦਾਰ ਮੱਤੇਵਾਲ ਸਾਹਿਬ ਤੇ ਹੋਰ ਪਤਵੰਤੇ ਹਾਜ਼ਰ ਹਾਂ। ਆਓ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਅੱਜ ਦੀ ਮੀਟਿੰਗ ਦੇ ਵਿੱਚ ਹੋਇਆ। ਸਰਦਾਰ ਕੁਲਜੀਤ ਸਿੰਘ ਜੀ, ਦੱਸੋਗੇ ਅੱਜ ਦੀ ਮੀਟਿੰਗ ਦਾ ਵੇਰਵਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਪਿਛਲੇ ਕੁਝ ਸਮੇਂ ਦੀਆਂ ਜਿਹੜੀਆਂ ਉਹ ਅ, ਮੁਸ਼ਕਲਾਤ, ਦੁਸ਼ਵਾਰੀਆਂ ਦੀ ਸਮਾਪਤੀ ਤੋਂ ਬਾਅਦ ਹੁਣ ਜਦੋਂ ਕਿ ਗੁਰਦੁਆਰਾ ਸਾਹਿਬ ਦੀ ਸਾਰੀ ਅਦਾਇਗੀ ਜਿਹੜੀ ਹੈ ਉਹ ਜਗ੍ਹਾ ਦੀ ਕਰ ਦਿੱਤੀ ਗਈ ਹੈ ਤੇ ਪ੍ਰਬੰਧਕਾਂ ਵੱਲੋਂ ਅੱਜ ਪਹਿਲੀ ਮੀਟਿੰਗ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਰਲ ਕੇ ਇੱਥੇ ਅ, ਗੁਰਦੁਆਰਾ ਸਾਹਿਬ ਦੇ ਸਥਾਨ ਦੇ ਉੱਤੇ ਹੀ ਕੀਤੀ ਗਈ। ਇੰਨਾ ਪਿਆਰ, ਇੰਨਾ ਸਹਿਯੋਗ ਤੇ ਇੰਨਾ ਤੁਸੀਂ ਕਹੋ ਕਿ ਉਤਸ਼ਾਹ ਜਿਹੜਾ ਹੈ ਉਹ ਸਾਰੇ ਸਾਥੀਆਂ ਦੇ ਵਿੱਚ, ਸੰਗਤਾਂ ਦੇ ਵਿੱਚ ਮਤਲਬ ਕਿ ਜਿਹੜਾ ਉਹ ਨਜ਼ਰ ਆਇਆ। ਗੁਰਦੁਆਰਾ ਸਾਹਿਬ ਦੀ ਉਸਾਰੀ ਲਈ ਗੁਰੂ ਪਿਆਰੇ ਸੱਜਣ ਘਰਾਂ ਤੋਂ ਆਪਣੇ ਨਾਲ ਚੈੱਕ ਲੈ ਕੇ ਆਏ, ਆਪਣੇ ਨਾਲ ਨਗਦ ਪੈਸੇ ਲੈ ਕੇ ਆਏ, ਜਿਹੜਾ ਕਿ ਘੱਟੋ ਘੱਟ ਅਸੀਂ ਅੱਜ ਸੋਚਦੇ ਸੀ ਵੀ ਅਸੀਂ ਜਾ ਕੇ ਉਹਨਾਂ ਨਾਲ ਮੁੱਢਲੀ ਗੱਲ ਕਰਾਂਗੇ, ਬੇਨਤੀਆਂ ਕਰਾਂਗੇ, ਪਰ ਸਾਡੀਆਂ ਬੇਨਤੀਆਂ ਤੋਂ ਪਹਿਲੇ ਹੀ ਜਿਹੜਾ ਹੈ ਅ, ਗੁਰੂ ਸਾਹਿਬ ਦੀ ਕਿਰਪਾ, ਮੰਨ ਲਓ ਸਰਦਾਰ ਹਰਜਿੰਦਰ ਸਿੰਘ ਜੀ ਜੌੜੀਆ ਹੈ, ਸਾਢੇ ਪੰਜ ਲੱਖ ਰੁਪਇਆ ਉਹਨਾਂ ਵੱਲੋਂ, ਸਾਡੇ ਪਿਆਰੇ ਵੀਰ ਬਾਲ ਸਾਹਿਬ ਨੇ ਪੰਜ ਲੱਖ ਰੁਪਏ ਦੀ ਉਹਨਾਂ ਵੱਲੋਂ, ਲੱਖ ਲੱਖ ਰੁਪਈਏ ਦੇ ਤੇ ਮੇਰਾ ਖਿਆਲ ਹੈ ਜੇ ਮੈਂ ਕਵਾਂਗਾ ਤੇ ਸ਼ਾਇਦ ਪੰਦਰਾਂ ਵੀਹ ਸੱਜਣ ਗੁਰੂ ਪਿਆਰੇ ਹੋਣਗੇ ਜਿਨ੍ਹਾਂ ਨੇ ਲੱਖ ਲੱਖ ਰੁਪਈਆ ਕਿਹਾ ਜੀ ਕਿ ਕੁਝ ਚੈੱਕ ਦੇ ਗਏ, ਕੁਝ ਇਹ ਕਹਿੰਦੇ ਵੀ ਤੁਹਾਨੂੰ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਉਹ ਚੈੱਕ ਮਿਲ ਜਾਏਗਾ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਡੀ ਅੱਜ ਦੀ ਮੀਟਿੰਗ ਦਾ ਪਰਪਸ ਸਿਰਫ ਇਹ ਸੀ ਕਿ ਸੰਗਤਾਂ ਨੂੰ ਇੱਕ ਬੇਨਤੀ ਕੀਤੀ ਜਾਵੇ, ਪਰ ਜਿਸ ਤਰ੍ਹਾਂ ਦਾ ਉਤਸ਼ਾਹ, ਜਿਸ ਤਰ੍ਹਾਂ ਦਾ ਪਿਆਰ, ਇਹੋ ਜਿਹੇ ਸੱਜਣ ਕਿ ਹਾਜ਼ਰ ਵੀ ਹੋਏ ਜਿਹੜੇ ਕਹਿੰਦੇ ਜੀ ਜਿੰਨਾ ਚਿਰ ਗੁਰਦੁਆਰਾ ਸਾਹਿਬ ਬਣੇਗਾ ਸਾਡੇ ਵੱਲੋਂ ਦਸ ਹਜ਼ਾਰ ਰੁਪਇਆ ਮਹੀਨਾ, ਸਾਡੇ ਵੱਲੋਂ ਪੰਜ ਹਜ਼ਾਰ ਰੁਪਇਆ ਮਹੀਨਾ। ਪਰ ਇਹੋ ਜਿਹੇ ਵੀ ਸੱਜਣ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਮੇਰੇ ਸਵਾਸ ਨੇ ਓਨਾ ਚਿਰ ਤੱਕ ਮੈਂ ਇੰਨੀ ਮਾਇਆ ਜਿਹੜੀ ਆ ਉਹ ਹਰ ਮਹੀਨੇ ਗੁਰਦੁਆਰਾ ਸਾਹਿਬ ਨੂੰ ਦਿਆਂਗਾ। ਸਾਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਸਾਡੀ ਜ਼ਿੰਮੇਵਾਰੀ ਜਿਹੜੀ ਆ ਉਹ ਪ੍ਰਬੰਧਕੀ ਤੌਰ ਦੇ ਉੱਤੇ ਗੁਰੂ ਸਾਹਿਬ ਨੇ ਬਹੁਤ ਵੱਡੀ ਕਰ ਦਿੱਤੀ ਕਿ ਇੰਨਾ ਉਤਸ਼ਾਹ ਤੇ ਇੰਨਾ ਪਿਆਰ ਜੇ ਸੰਗਤਾਂ ਦੇ ਵਿੱਚ ਹੈ ਤੇ ਉਹਦੇ 'ਚ ਕਿਤੇ ਵੀ ਕੋਈ ਢਿਲਿਆਈ ਜਿਹੜੀ ਹੈ ਉਹ ਸਾਡੇ ਵੱਲੋਂ ਨਹੀਂ ਹੋਣੀ ਚਾਹੀਦੀ। ਪਰ ਇੱਕੋ ਹੀ ਅਰਦਾਸ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਸਾਡੇ ਸਾਰਿਆਂ ਕੋਲੋਂ ਜਿਹੜਾ ਹੈ ਉਹ ਸੇਵਾ ਲੈ ਲੈਣ ਤੇ ਅਸੀਂ ਰਲ ਮਿਲ ਕੇ ਜਿਹੜਾ ਸੰਗਤਾਂ ਦੀਆਂ ਭਾਵਨਾਵਾਂ ਤੇ ਪੂਰੇ ਵੀ ਉਤਰ ਸਕੀਏ ਤੇ ਕੌਮੀ ਤੌਰ ਦੇ ਉੱਤੇ ਇਹ ਇੱਕ ਇਹੋ ਜਿਹਾ ਅਦਾਰਾ ਜਿਹੜਾ ਹੈ ਉਹ ਗੁਰਦੁਆਰੇ ਦੇ ਰੂਪ ਦੇ ਵਿੱਚ ਨਿਊ ਅੰਮ੍ਰਿਤਸਰ ਵਿੱਚ ਸਥਾਪਿਤ ਹੋ ਸਕੇ, ਜਿਹੜਾ ਕਿ ਸਮਾਜ ਸੇਵਾ ਦਾ, ਜਿਹੜਾ ਕਿ ਗੁਰੂ ਨਾਨਕ ਸਾਹਿਬ ਦੇ ਘਰ ਦਾ ਐਕਚੁਅਲੀ ਸਰਬੱਤ ਦੇ ਭਲੇ ਦਾ ਸੰਕਲਪ ਹੈ, ਉਹਦਾ ਸਰੂਪ ਬਣ ਕੇ ਉਹ ਇੱਥੋਂ ਤਾਮੀਰ ਹੋ ਸਕੇ। ਬਹੁਤ ਬਹੁਤ ਧੰਨਵਾਦ ਜੀ।
ਸੰਗਤ ਦੇ ਵਿੱਚ ਭਾਰੀ ਉਤਸ਼ਾਹ ਤੇ ਇੱਕ ਚਾਅ ਨਜ਼ਰ ਆ ਰਿਹਾ ਸੀ। ਅਸੀਂ ਕਰੀਬ ਦੋ ਘੰਟੇ ਤੋਂ ਇਹ ਦੇਖ ਰਹੇ ਹਾਂ। ਗੁਰੂ ਘਰ ਦਾ ਵੀ ਸੁਨੇਹਾ ਕਿ ਤਨ ਮਨ ਧਨ ਦੀ ਸੇਵਾ ਜਿਹੜੀ ਆ, ਉਹ ਜਿਹੜਾ ਗੁਰ ਦਾ ਸਿੱਖ ਆ ਉਹ ਕਰੇ। ਤਨ ਦੀ ਸੇਵਾ ਸਰੀਰਕ ਹੋ ਗਈ, ਧਨ ਦੀ ਸੇਵਾ ਜਿਹੜੀ ਆ ਉਹ ਮਾਇਕ ਮਾਲੀ ਤੌਰ ਤੇ ਹੋ ਗਈ, ਤੇ ਜਿਹੜੀ ਮਨ ਦੀ ਸੇਵਾ ਉਹ ਭਜਨ ਸਿਮਰਨ ਦੀ ਸੇਵਾ ਹੋ ਗਈ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸਾਡੇ ਨਾਲ ਸਰਦਾਰ ਛੱਜਲ ਵੱਡੀ ਹਨ। ਛੱਜਲ ਵੱਡੀ ਜੀ, ਕਿੰਨੀ ਕਮਾਈ ਜੇ ਇਕੱਤਰਤ ਹੋ ਗਈ?
ਅ, ਜਿਸ ਤਰ੍ਹਾਂ ਕੁਲਜੀਤ ਸਿੰਘ ਹੋਣਾਂ ਨੇ ਤੁਹਾਨੂੰ ਦੱਸਿਆ ਵਾ, ਸਾਢੇ ਸਤਾਰਾਂ ਲੱਖ ਰੁਪਇਆ, ਅ, ਸੱਤ ਸਤਾਰਾਂ ਲੱਖ ਛਿਹੱਤਰ ਹਜ਼ਾਰ ਸਮਥਿੰਗ ਸੀਗੀ ਜਿਹੜੀ ਅਸੀਂ ਉਹ ਜਿਸ ਦਿਨ ਸਾਨੂੰ ਚਿੱਠੀ ਮਿਲੀ ਆ ਤੇ ਉੱਥੇ ਬੈਠੇ ਬੈਠਿਆਂ ਹੀ ਇੰਨੇ ਪੈਸੇ ਜਿਹੜੇ ਆ ਉਹ ਸੰਗਤ ਨੇ ਜਿਹੜੇ ਸੀਗੇ ਉਹ ਦੇਤੇ ਆ, ਉਹ ਨਾਲ ਹੀ ਅਸੀਂ ਉੱਥੇ ਜਮ੍ਹਾਂ ਕਰਾਤੇ। ਅੱਜ ਦਾ ਜਿਹੜੀ ਸਾਡੀ ਮਕਸਦ ਸੀਗਾ ਉਹ ਸਿਰਫ ਅ, ਇਹ ਸੀ ਵੀ ਅਸੀਂ ਕਿਸ ਤਰ੍ਹਾਂ ਜਿਹੜੀ ਆ ਸਾਰੀ ਮਾਇਆ ਇਕੱਤਰ ਕਰਨੀ ਆ, ਕਿਸ ਤਰ੍ਹਾਂ ਸਾਰਾ ਇਹ ਪ੍ਰਬੰਧ ਨੂੰ ਚਲਾਉਣਾ, ਉਹਦਾ ਮਕਸਦ ਸਿਰਫ ਇੰਨਾ ਹੀ ਸੀਗਾ। ਪਰ ਮੈਨੂੰ ਇੱਕ ਮੇਰਾ ਖਿਆਲ ਹੈ ਵੀ ਤਕਰੀਬਨ ਪੰਦਰਾਂ ਵੀਹ ਲੱਖ ਰੁਪਇਆ ਅੱਜ ਹੀ ਇੱਥੇ ਬੈਠੇ ਬੈਠੇ ਜਿਹੜਾ ਵਾ ਉਹ ਸੰਗਤਾਂ ਨੇ ਇੱਥੇ ਮੌਕੇ ਦੇ ਉੱਤੇ ਹੀ ਜਿਹੜਾ ਅਨਾਉਂਸ ਕਰ ਦਿੱਤਾ ਜਾਂ ਚੈੱਕ ਦੇ ਰੂਪ ਦੇ ਵਿੱਚ ਜਾਂ ਕੈਸ਼ ਦੇ ਰੂਪ ਦੇ ਵਿੱਚ ਦੇ ਦਿੱਤਾ ਹੈ। ਤੇ ਜਿਹੜੀ ਅਸੀਂ ਸੋਚੀ ਬੈਠੇ ਹਾਂ ਜਿੰਨੀ ਕੁ ਅ, ਕਿ ਅਮਾਉਂਟ ਜਿਹੜੀ ਇੱਥੇ ਜ਼ਰੂਰਤ ਪੈਣੀ ਆ, ਉਸ ਤੋਂ ਕਿਤੇ ਵੱਧ ਉਤਸ਼ਾਹ ਜਿਹੜਾ ਉਹ ਸੰਗਤਾਂ ਦੇ ਵਿੱਚ ਆਇਆ ਵਾ। ਬਾਹਰਲੇ ਮੁਲਕਾਂ ਦੇ ਵਿੱਚੋਂ ਵੀ ਫੋਨ ਆ ਰਹੇ ਆ ਸਾਨੂੰ, ਬਾਹਰਲੀਆਂ ਕਲੋਨੀਆਂ ਦੇ ਵਿੱਚੋਂ ਵੀ ਸਹਿਯੋਗ ਦੀ ਜਿਹੜੀ ਆ ਪੇਸ਼ਕਸ਼ ਆ ਰਹੀ ਆ। ਤੇ ਆਸ ਆ ਵੀ ਗੁਰੂ ਰਾਮਦਾਸ ਪਾਤਸ਼ਾਹ ਸੱਚੇ ਪਾਤਸ਼ਾਹ ਇਸ ਪ੍ਰੋਜੈਕਟ ਨੂੰ ਆਪ ਹੀ ਜਿਹੜਾ ਜਿਹੜਾ ਉਹ ਆ- ਆਪਣਾ ਕਾਰਜ ਆਪੇ ਕੀਆ ਮਾਨਸ ਕਿਆ ਵਿਚਾਰਾ ਰਾਮ ਦੇ ਅ, ਅ, ਆਦੇਸ਼ ਮੁਤਾਬਕ ਜਿਹੜਾ ਵਾ ਉਹ ਸਾਰਾ ਉਹਨੇ ਪਰਮਾਤਮਾ ਨੇ ਆਪੇ ਹੀ ਕਰਵਾ ਲੈਣਾ ਇਹ ਸਾਰਾ ਕਾਰਜ। ਬਹੁਤ ਉਤਸ਼ਾਹ ਹੈ।
ਇੱਕ ਦੱਸੋ ਕਿ ਜਿਹੜੀ ਕਾਗਜ਼ੀ ਪੱਤਰੀ ਜਿਹੜੀ ਕੋਈ ਢਿੱਲ ਮੱਠ ਤੇ ਨਹੀਂ ਹੋ ਰਹੀ, ਫਾਈਲ ਕੰਪਲੀਟ ਹੋ ਗਈ ਹੈ ਜਿਹੜਾ ਗੁਰਦੁਆਰਾ ਸਾਹਿਬ ਦੀ ਜਿਹੜੀ ਇਹ ਸਥਾਨ ਦਾ ਜਿਹੜਾ ਇਹ ਹੋਣਾ ਸੀਗਾ?
ਬਿਲਕੁਲ ਬਿਲਕੁਲ, ਉਹਦੇ ਵਿੱਚ ਪਹਿਲਾਂ ਵੀ ਜਿਹੜੀ ਆ ਨਾ ਜਿਹੜੀ ਸਾਨੂੰ ਅਲਾਟਮੈਂਟ ਲੈਟਰ ਮਿਲੀ ਆ, ਉਹਦੇ ਵਿੱਚ ਕੋਈ ਜਗ੍ਹਾ ਮੈਂਸ਼ਨ ਨਹੀਂ ਸੀ ਕੀਤੀ ਕਿ ਆਹੀ ਆ ਜਗ੍ਹਾ ਹੈਗੀ ਜਿਹੜੀ ਆ। ਉਹ ਟਰਸਟ ਨੇ ਵੀ ਹਾਲੇ ਮਤਲਬ ਜਿਹੜਾ ਵਾ ਉਹਨੂੰ ਡਿਸਾਈਡ ਕਰਨਾ ਸੀਗਾ। ਤੇ ਇਹ ਪ੍ਰਿੰਸੀਪਲੀ ਜਿਹੜਾ ਵਾ ਇਹ ਟਰਸਟ ਨੇ ਵੀ, ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਤੇ ਸਾਨੂੰ ਲੋਕਲ ਬਾਡੀਜ਼ ਮਿਨਿਸਟਰੀ ਵੱਲੋਂ ਵੀ ਜਿਹੜੀ ਆ ਉਹ ਇਹ ਇਸ ਜਗ੍ਹਾ ਦੀ ਜਿਹੜੀ ਆ ਅਪਰੂਵਲ ਜਿਹੜੀ ਆ ਸਾਨੂੰ ਮਿਲ ਚੁੱਕੀ ਆ। ਸਿਰਫ ਥੋੜ੍ਹੀ ਬਹੁਤੀ ਕਾਗਜ਼ੀ ਕਾਰਵਾਈ ਆ, ਉਹ ਛੇਤੀ ਜਿਹੜੀ ਆ ਹੋ ਜਾਣੀ ਆ। ਤੇ ਅ, ਸ਼ਾਇਦ ਪਹਿਲੇ ਹਫਤੇ ਫਰਵਰੀ ਦੇ, ਕਿਉਂਕਿ ਆ ਦਿੱਲੀ ਵਾਲੀ ਇਲੈਕਸ਼ਨ ਆਉਣ ਕਰਕੇ ਸਾਰੇ ਉੱਥੇ ਬਿਜੀ ਹੋ ਗਏ, ਤੇ ਪਹਿਲੇ ਹਫਤੇ ਜਿਹੜੀ ਆ ਮੀਟਿੰਗ ਹੋਣੀ ਆ ਜਿਹੜੀ ਉਹਦੇ ਵਿੱਚ ਇਹ ਇਹ ਜਿਹੜਾ ਕਾਰਜ ਜਿਹੜਾ ਹੋ ਜਾਊਗਾ।
ਤੁਸੀਂ ਮੀਟਿੰਗ ਦੌਰਾਨ ਕਿਹਾ ਕਿ ਇੱਕ ਟੈਂਪਰੇਰੀ ਸਟਰਕਚਰ ਜਿਹੜਾ ਉਹ ਤਿਆਰ ਕੀਤਾ ਜਾਊ, ਕਿੰਨੇ ਕੁ ਦਿਨਾਂ ਨੂੰ ਇਹ ਸ਼ੁਰੂ ਹੋ ਜਾਊਗਾ?
ਕੋਸ਼ਿਸ਼ ਤਾਂ ਸਾਡੀ ਇਹ ਆ ਵੀ ਅ, ਅਗਲੀ ਸੰਗਰਾਂਦ ਜਿਹੜੀ ਆ ਉਹ ਉਹ ਨਵੇਂ ਸਟਰਕਚਰ ਦੇ ਵਿੱਚ ਜਿਹੜੀ ਆ ਉਹ ਮਨਾਈ ਜਾਊਗੀ। ਉੱਥੇ ਸੰਗਤਾਂ ਜਿਹੜੀਆਂ ਵਾ ਉਹ ਇਕੱਤਰ ਹੋਣਗੀਆਂ। ਬਾਕੀ ਜਿੱਦਾਂ ਪਰਮਾਤਮਾ ਮਿਹਰ ਕਰੂਗਾ ਉਸੇ ਤਰ੍ਹਾਂ ਹੀ ਹੋਊਗਾ।
ਇਹ ਕਿੰਨੀ ਗਜ਼ ਜਗ੍ਹਾ ਆ ਅਲੋਟਡ ਜਿਹੜੀ, ਤੇ ਕਿਸੇ ਆਰਕੀਟੈਕਟ ਤੋਂ ਇਹਦਾ ਨਕਸ਼ਾ ਤਿਆਰ ਹੋ ਗਿਆ? ਕਿਉਂ ਅੱਜ ਕੱਲ੍ਹ ਜਿਹੜੇ ਆਧੁਨਿਕ ਬਣਦੇ ਆ, ਜਿਸ ਤਰ੍ਹਾਂ ਬੇਸਮੈਂਟ ਵਗੈਰਾ ਜਾਂ ਹੋਰ ਕੋਈ ਜਿਹੜਾ ਇਹਦਾ ਰੂਪਾਂਤਰਨ ਜਿਹੜਾ ਤੁਸੀਂ ਕੀਤਾ?
ਬਿਲਕੁਲ, ਇਹਦੇ ਵਾਸਤੇ ਅਸੀਂ ਜੋ ਸੋਚੀ ਬੈਠੇ ਹਾਂ, ਕਿਉਂਕਿ ਹਾਲੇ ਸਾਨੂੰ ਇਸ ਜਗ੍ਹਾ ਦੀਆਂ ਜਿਹੜੀਆਂ ਨਾ ਪੂਰੀ ਤਰ੍ਹਾਂ ਡਾਇਮੈਂਸ਼ਨਾਂ ਜਿਹੜੀਆਂ ਉਹ ਸਾਨੂੰ ਉਹਨਾਂ ਨੇ ਨਹੀਂ ਦਿੱਤੀਆਂ, ਲੰਬਾਈ ਕਿੰਨੀ ਆ, ਚੌੜਾਈ ਕਿੰਨੀ ਆ, ਇਹ ਉਹ ਜਿਹੜਾ ਵਾ, ਕਿਉਂਕਿ ਇਹਦੇ ਵਿੱਚ ਦੀ ਹਾਈ ਟੈਂਸ਼ਨ ਜਿਹੜੀ ਆ ਵਾਇਰ ਵੀ ਜਿਹੜੀ ਆ ਲੰਘਦੀ ਆ, ਉਹ ਉਹਨਾਂ ਨੂੰ ਸਾਰਿਆਂ ਨੂੰ ਜਦੋਂ ਅਸੀਂ ਨਕਸ਼ਾ ਬਣਾਵਾਂਗੇ ਕਿ ਉਹ ਆਰਜੀ ਸਟਰਕਚਰ ਜਿਹੜਾ ਵਾ ਉਹ ਸਾਡੇ ਦਿਮਾਗਾਂ ਦੇ ਵਿੱਚ ਹੈਗਾ ਵਾ, ਅਸੀਂ ਇੱਕ ਆਊਟਲਾਈਨ ਜੀ ਬਣਾਈ ਹੋਈ ਆ। ਬਾਕੀ ਜਿਹੜੀ ਆ ਬਕਾਇਦਾ ਜਿਹੜੀ ਚੀਜ਼ ਆ ਉਹ ਸਾਨੂੰ ਇਹ ਡਾਇਮੈਂਸ਼ਨਾਂ ਮਿਲਣ ਤੋਂ ਬਾਅਦ ਜਿਹੜਾ ਵਾ ਉਹ ਸਾਹਮਣੇ ਆਊਗੀ। ਤੇ ਜਿਹੜਾ ਆਰਜੀ ਸਟਰਕਚਰ ਆ ਉਹ ਤੇ ਅਸੀਂ ਜਿਹੜਾ ਇਹ ਤੇਈ ਸੌ ਗਜ ਤੋਂ ਬਾਅਦ ਕਿਉਂ ਬਾਹਰ ਕਿਉਂ ਬਣਾਵਾਂਗੇ, ਕਿਉਂਕਿ ਇਸ ਜਗ੍ਹਾ ਨੂੰ ਅਸੀਂ ਮੈਕਸੀਮਮ ਜਿਹੜਾ ਨਾ ਉਹ ਯੂਜ਼ ਦੇ ਵਿੱਚ ਲਿਆਉਣਾ ਚਾਹੁੰਦੇ ਆ, ਉਹਨੂੰ ਲੋੜਾਂ ਦੇ ਅਨੁਸਾਰ ਜਿਹੜਾ ਵਾ ਉਹਨੂੰ ਬਣਾਉਣਾ ਚਾਹੁੰਦੇ ਆ। ਆਰਜੀ ਸਟਰਕਚਰ ਜਿਹੜਾ ਵਾ ਉਹ ਚਾਹੇ ਉਹ ਵਾਇਰ ਥੱਲੇ ਅਸੀਂ ਬਣਾਈਏ, ਚਾਹੇ ਉਸ ਤੋਂ ਬਾਹਰ ਬਣਾਈਏ, ਉਹ ਉਧਰ ਬਣਾਵਾਂਗੇ ਅਸੀਂ।
ਕਿੰਨੇ ਮੈਂਬਰੀ ਕਮੇਟੀ ਦਾ ਕੋਈ ਗਠਨ ਇਹਦੇ ਲਈ ਕੋਈ ਹੋਇਆ?
ਜਿਹੜੀ ਸਾਨੂੰ ਜਦੋਂ ਕਿਉਂਕਿ ਕੋਰਟ ਦੇ ਵਿੱਚ ਕੇਸ ਸੀਗਾ ਉਦੋਂ ਸਾਨੂੰ ਜਿਹੜੀ ਜ਼ਰੂਰਤ ਪਈ ਸੀ ਉਹ ਇਕੱਤੀ ਮੈਂਬਰੀ ਕਮੇਟੀ, ਉਦੋਂ ਅਸੀਂ ਜਿਹੜੀ ਇੱਕੀ ਮੈਂਬਰੀ ਜਿਹੜੀ ਆ ਉਹ ਕੀਤੀ ਸੀ ਤੇ ਨਾਲ ਪੰਜ ਮੈਂਬਰੀ ਜਿਹੜਾ ਸੀਗਾ ਉਹ ਸਾਧ ਸੰਗਤ ਬੋਰਡ ਬਣਾਇਆ ਸੀਗਾ। ਉਹ ਬੋਰਡ ਜਿਹੜਾ ਵਾ ਉਹ ਸਾਡੀਆਂ ਜਿਹੜਾ ਜਿੱਥੇ ਸਾਨੂੰ ਅਸੀਂ ਗ੍ਰੰਥੀ ਰੱਖਣੇ ਆ ਜਾਂ ਜਿਹੜੇ ਆ ਕੀਰਤਨੀ ਜਥੇ ਜਿਹੜੇ ਆ ਉਹ ਉਹਦੇ ਵਿੱਚ ਜਾਂ ਹੋਰ ਜਿਹੜੀਆਂ ਕੋਈ ਮਰਿਆਦਾ ਦਾ ਮਸਲਾ ਆਊਗਾ ਉਹ ਪੰਜ ਮੈਂਬਰੀ ਬੋਰਡ ਜਿਹੜਾ ਵਾ ਉਹ ਦੱਸੂਗਾ। ਇੱਕੀ ਮੈਂਬਰੀ ਕਮੇਟੀ ਜਿਹੜੀ ਆ ਉਹ ਰਜਿਸਟਰਡ ਹੋਈ ਆ। ਇਹਦੇ ਵਿੱਚ ਵਾਧੇ ਘਾਟੇ ਵੀ ਜਿਹੜੇ ਆ ਉਹ ਹੋ ਸਕਦੇ ਆ, ਕੋਈ ਇਹ ਨਹੀਂ ਵੀ ਇੱਕੀ ਆ ਤੇ ਇੱਕੀ ਰਹਿਣੇ ਆ, ਉਹ ਜਿੰਨਾ ਲੋੜ ਮੁਤਾਬਕ ਜਿਹੜਾ ਨਾ ਉਹਨੂੰ ਵਧਾਇਆ ਘਟਾਇਆ ਜਾ ਸਕਦਾ।
ਤੁਸੀਂ ਸੰਗਤ ਨੂੰ ਕੀ ਅਪੀਲ ਕਰਦੇ ਹੋ? ਸੰਗਤ ਤਾਂ ਪਹਿਲਾਂ ਹੀ ਬੜੀ ਚਾਵਾਂ ਨਾਲ ਉਡੀਕ ਰਹੀ ਹੈ ਗੁਰੂ ਘਰ ਦੀ ਜਿਹੜੀ ਇਮਾਰਤ ਨੂੰ ਨਸ- ਨਤਮਸਤਕ ਹੋਣ ਲਈ। ਕੀ ਅਪੀਲ ਕਰਦੇ ਹੋ ਗੁਰਦੁਆਰਾ ਸੰਬੰਧੀ? ਕਿਉਂਕਿ ਜਿਹੜੀ ਮਾਇਆ ਤੋਂ ਬਗੈਰ ਤਾਂ ਕੋਈ ਕਾਰਜ ਹੁੰਦਾ ਨਹੀਂ ਤੇ ਮਾਇਆ ਦੇ ਗੱਫੇ ਆ ਵੀ ਬਹੁਤ ਗਏ ਆ।
ਅਪੀਲ ਸਾਡੀ ਇਹ ਹੀ ਆ ਵੀ ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਨਿਊ ਅੰਮ੍ਰਿਤਸਰ ਦੀ ਸਾਧ ਸੰਗਤ ਦੀ ਜਿਹੜੀ ਆ ਉਹ ਆਪਸੀ ਪ੍ਰੇਮ ਪਿਆਰ ਜਿਹੜਾ ਵਾ ਇੱਕ ਦੂਜੇ ਦਾ ਸਤਿਕਾਰ ਬਣਿਆ ਰਵੇ। ਕੋਈ ਜਿਹੜੀ ਆ ਜਿੱਦਾਂ ਕਹਿੰਦੇ ਆ ਵੀ ਇਕੱਤਰ ਹੋ ਕੇ ਤੇ ਸਾਰੀ ਗੁਰੂ ਦੇ ਆਸ਼ੇ ਅਨੁਸਾਰ ਜਿਹੜੇ ਅਸੀਂ ਸਾਰੇ ਚੱਲੀਏ ਤੇ ਜਿਹੜਾ ਸਾਡਾ ਸੁਪਨਾ ਵਾ ਬੜੀ ਦੇਰ ਤੋਂ ਜਦੋਂ ਤੋਂ ਇਹ ਕਲੋਨੀ ਜਿਹੜੀ ਵਸੀ ਆ ਕਿ ਗੁਰੂ ਘਰ ਹੋਵੇ ਇੱਥੇ, ਉਹ ਸੁਪਨਾ ਸਾਡਾ ਸਾਰਿਆਂ ਦੇ ਜਿਹੜਾ ਪੂਰਾ ਹੋਣ ਜਾ ਰਿਹਾ। ਸੰਗਤ ਜਿਹੜੀ ਆ ਰਲ ਮਿਲ ਕੇ ਜਿਹੜੀ ਆ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਉਹ ਅਸੀਂ ਇਹ ਬਿਲਡਿੰਗ ਜਿਹੜੀ ਬਣਾਈਏ। ਇਹੋ ਹੀ ਸਾਡੀ ਅਪੀਲ ਆ ਵੀ ਇਹ ਬਣਿਆ ਰਵੇ ਤੇ ਬਾਕੀ ਆਪਣੀ ਹੈਸੀਅਤ ਦੇ ਮੁਤਾਬਕ ਜਿਹੜੀ ਜਿੰਨਾ ਜਿੰਨਾ ਕੋਈ ਹਿੱਸਾ ਪਾ ਸਕਦਾ ਉਹ ਪਾ ਕੇ ਤਨ ਮਨ ਧਨ ਦੇ ਨਾਲ ਜਿਹੜਾ ਵਾ ਉਹ ਹਿੱਸਾ ਸਾਰੇ ਪਾਉਣ ਤੇ ਇਹਨੂੰ ਸਾਰੀ ਨੂੰ ਇਹਦੇ ਵਿੱਚ ਸਾਰੀਆਂ ਹੀ ਕਮਿਊਨਿਟੀਆਂ, ਇਕੱਲੀ ਸਿੱਖ ਕਮਿਊਨਿਟੀ ਨਹੀਂ, ਬਾਕੀ ਕਮਿਊਨਿਟੀਆਂ ਵੀ ਆ ਜਿਹੜੀਆਂ, ਉਹਨਾਂ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਤੇ ਉਹਨਾਂ ਕੋਲ ਸਾਨੂੰ ਆਸ ਵੀ ਆ ਵੀ ਉਹ ਹਰ ਤਰੀਕੇ ਦੇ ਨਾਲ ਸਾਡੀ ਜਿਹੜੀ ਆ ਉਹ ਇਸ ਪ੍ਰੋਜੈਕਟ ਦੇ ਵਿੱਚ ਮਦਦ ਕਰਨਗੇ।
ਗੁਰੂ ਤਾਂ ਆਪਣੇ ਸਿੱਖ ਦੀ ਕਦੀ ਢਾਹ ਨਹੀਂ ਲੱਗਣ ਦਿੰਦਾ ਤੇ ਇਹ ਤਾਂ ਕਾਰਜ ਹੀ ਗੁਰੂ ਦਾ ਆ, ਤੇ ਫਿਰ ਵੀ ਇੱਥੇ ਲੱਖਾਂ ਕਰੋੜਾਂ ਰੁਪਏ ਲੱਗਣੇ ਆ। ਭੁੱਲਰ ਸਾਹਿਬ, ਜਿਹੜਾ ਤੁਸੀਂ ਇੱਥੇ ਦੋ ਚਾਰ ਵਾਰ ਖੜ੍ਹੇ ਹੋ ਕੇ ਦੱਸਿਆ, ਕਈ ਸੱਜਣਾਂ ਦੇ ਨਾਂ ਲੈ ਕੇ ਜਿਨ੍ਹਾਂ ਨੇ ਬੜੀ ਵੱਡਾ ਯੋਗਦਾਨ ਪਾਇਆ। ਯੋਗਦਾਨ ਵੀ ਚਲੋ ਹਰ ਕੋਈ ਮਾਇਆ ਦੇ ਯੋਗਦਾਨ ਨੂੰ ਨਹੀਂ ਮਹੱਤਤਾ ਦਿੱਤੀ ਜਾ ਸਕਦੀ, ਮ- ਜਿਹੜਾ ਯੋਗਦਾਨ ਤਾਂ ਕਈ ਤਰੀਕੇ ਦਾ ਹੋ ਜਾਂਦਾ, ਤੇ ਉਹਦੇ ਬਾਰੇ ਤੁਸੀਂ ਕੋਈ ਵੇਰਵਾ ਦੇਣਾ ਚਾਹੋਗੇ?
ਉਹਦੇ ਬਾਰੇ ਜਿਸ ਤਰ੍ਹਾਂ ਅੱਜ ਦੀ ਮੀਟਿੰਗ ਦੇ ਵਿੱਚ ਮਾਇਆ ਬਾਰੇ ਬਹੁਤ ਵਿਚਾਰਾਂ ਹੋਈਆਂ ਕਿ ਕਿਸ ਤਰ੍ਹਾਂ ਇਹ ਇਕੱਠੀ ਕੀਤੀ ਜਾਵੇ, ਬਲਾਕ ਵਾਈਜ਼ ਜਿੰਨੇ ਘਰ ਨੇ ਘਰ ਪ੍ਰਤੀ ਉਹਨਾਂ ਕੋਲੋਂ ਇੱਕ ਬਜਟ ਲੈ ਲਿਆ ਜਾਵੇ ਕਿ ਅਸੀਂ ਇੰਨੀ ਸੇਵਾ ਕਰਾਂਗੇ। ਉਸ ਨੂੰ ਬੇਸ਼ੱਕ ਉਹ ਹੌਲੀ ਹੌਲੀ ਗੁਰਦੁਆਰਾ ਸਾਹਿਬ ਦਾ ਜਿਹੜਾ ਕਾਰਜ ਹੈ ਇਹ ਲੰਬਾ ਸਮਾਂ ਚੱਲਣਾ, ਤਾਂ ਉਸ ਸਮੇਂ ਦੇ ਵਿੱਚ ਉਹ ਆਪਣਾ ਪੂਰਾ ਕਰਨਗੇ। ਇਹਦੇ ਨਾਲ ਦੀ ਨਾਲ ਹੀ ਅਸੀਂ ਜਿਹੜੇ ਬਹੁਤ ਸਾਰੇ ਇੱਥੇ ਸੁਝਾਅ ਆਏ ਕਿ ਕੋਈ ਵੀ ਇਸ ਕਾਰਜ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਮਦਦ ਕਰ ਸਕਦਾ ਹੈ, ਕੋਈ ਸਾਨੂੰ ਸੀਮਟ ਸਸਤਾ ਦਵਾ ਸਕਦਾ, ਕੋਈ ਸਰੀਆ ਸਸਤਾ ਦਵਾ ਸਕਦਾ, ਕੋਈ ਕਿਸੇ ਤਰ੍ਹਾਂ ਦਾ ਵੀ ਆਪਣਾ ਯੋਗਦਾਨ ਪਾ ਸਕਦਾ, ਉਹ ਵੀ ਉਹਨਾਂ ਨੂੰ ਪਾਉਣ ਦਾ ਜਿਹੜਾ ਭਰੋਸਾ ਦਿੱਤਾ। ਤੇ ਅਸੀਂ ਇਹ ਜਿਹੜੀ ਬੇਨਤੀ ਹੈ, ਇਹ ਸੁਝਾਅ ਜਿਹੜੇ ਲੈ ਕੇ ਸਾਰੀ ਸੰਗਤ ਦੇ ਵਿੱਚ ਜਾਵਾਂਗੇ ਤੇ ਸਾਰਿਆਂ ਨੂੰ ਇਸ ਦੇ ਵਿੱਚ ਆਪਣਾ ਜਿਹੜਾ ਸਹਿਯੋਗ ਕਰਨ ਦੀ ਜਿਹੜੀ ਬੇਨਤੀ ਕਰਾਂਗੇ।
ਸਾਡੇ ਨਾਲ ਨਿਊ ਅੰਮ੍ਰਿਤਸਰ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਸ਼ਪਾਲ ਸਿੰਘ ਜੀ ਆ, ਜਿਹੜੇ ਬੜੀ ਦੇਰ ਤੋਂ ਅਗਵਾਈ ਕਰ ਰਹੇ ਨਿਊ ਅੰਮ੍ਰਿਤਸਰ ਦੀ, ਉਹ ਵੀ ਸਾਡੇ ਨਾਲ ਮੌਜੂਦ ਆ। ਦੱਸੋ ਸਰਦਾਰ ਜੀ, ਕਿਸ ਤਰ੍ਹਾਂ ਤੁਹਾਡੀ ਜਿਹੜੀ ਆਪਣਾ ਤੁਹਾਡਾ ਕੀ ਵਿਚਾਰ ਇਸ ਬਾਰੇ?
ਅੱਜ ਜੀ ਇੱਕ ਗੁਰਦੁਆਰਾ ਸਾਹਿਬ ਦੀ ਜਿਹੜੀ ਮੀਟਿੰਗ ਰੱਖੀ ਗਈ, ਛੋਟੇ ਜਿਹੇ ਮੈਸੇਜ ਦੇ ਉੱਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਰੇ ਨਿਊ ਅੰਮ੍ਰਿਤਸਰ ਨਿਵਾਸੀ ਇਕੱਠੇ ਹੋਏ ਆ। ਉਹ ਸਾਰਿਆਂ ਦੇ ਸੁਝਾਅ ਲਏ ਗਏ ਆ, ਜਿਹਦੇ ਵਿੱਚ ਕੁਝ ਕਮੇਟੀ ਦੇ ਮਤਲਬ ਸੁਝਾਅ ਉਹਨਾਂ ਨੂੰ ਦਿੱਤੇ ਗਏ, ਕੁਝ ਉਹਨਾਂ ਦੇ ਲਏ ਗਏ। ਉਹ ਸਾਰੇ ਮੱਤੇਵਾਲ ਸਾਹਿਬ ਨੇ ਆਪਣੇ ਰਜਿਸਟਰ ਦੇ ਵਿੱਚ ਨੋਟ ਕਰ ਲਏ। ਉਹਨਾਂ ਨੂੰ ਸਾਰਿਆਂ ਨੂੰ ਅਮਲੀ ਜਾਮਾ ਪਹਿਨਾਇਆ ਜਾਊਗਾ। ਜਿਹੜੀ ਵੀ ਕਮੇਟੀ ਉਹਦੇ ਨਾਲ ਵਧੀਆ ਸੁਝਾਅ ਆਉਣਗੇ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਲਾਗੂ ਕੀਤਾ ਜਾਊ ਅਤੇ ਅਮਲ ਕੀਤਾ ਜਾਊਗਾ। ਦੂਸਰੀ ਗੱਲ ਮਾਇਆ ਦੀ ਕੀਤੀ ਆ, ਕਿਉਂਕਿ ਮਾਇਆ ਤੇ ਹੁਣ ਗੁਰਦੁਆਰਾ ਸਾਹਿਬ ਜਿੱਥੇ ਬਹੁਤ ਵੱਡੀ ਲੋੜ ਆ, ਉਹ ਸੰਗਤਾਂ ਦੇ ਸੰਯੋਗ ਨਾਲ ਹੀ ਹੋਣਾ ਸਾਰਾ ਕੰਮ ਜੀ। ਬਾਕੀ ਗੁਰਸਿੱਖ ਦਾ ਕੰਮ ਆ ਦਸਵੰਧ ਕੱਢਣਾ, ਤੇ ਦਸਵੰਧ ਰੂਪੀ ਵੀ ਆਪਾਂ ਦੇਈ ਜਾਈਏ ਗੁਰਦੁਆਰੇ ਲਈ ਵਿੱਚ ਨਾ, ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਮਾਇਆ ਇਕੱਠੀ ਹੋ ਸਕਦੀ ਆ। ਤੇ ਇਸ ਕਰਕੇ ਗੁਰੂ ਮਹਾਰਾਜ ਇਹਦੇ ਵਿੱਚ ਥੋੜ੍ਹ ਨਹੀਂ ਆਉਣ ਦਊਗਾ। ਜਿਸ ਤਰ੍ਹਾਂ ਦਾ ਅੱਜ ਸੰਗਤਾਂ ਨੇ ਸਹਿਯੋਗ ਦਿੱਤਾ ਨਾ ਵੱਧ ਚੜ੍ਹ ਕੇ, ਉਹ ਤੋਂ ਐਂ ਜਾਪਦਾ ਵਾ ਵੀ ਆਪਣੀ ਸੋਚ ਦੇ ਮੁਤਾਬਕ ਜੋ ਅਸੀਂ ਚੱਲੇ ਹਾਂ ਵੀ ਇੰਨੇ ਇਕੱਠੇ ਹੋਣੇ, ਉਦੋਂ ਉਹਦੀ ਸੋਚ ਤੋਂ ਬਾਹਰ ਹੋਇਆ ਕਰਨਗੇ। ਇਸ ਕਰਕੇ ਨਾ ਇਹ ਇਹ ਲੰਮਾ ਪ੍ਰੋਜੈਕਟ ਚੱਲਣਾ ਵਾ ਤੇ ਲੰਮੀ ਸੋਚ ਹੀ ਸਾਰਿਆਂ ਨੇ ਰੱਖੀ। ਉਹਨਾਂ ਮਹੀਨੇ ਪ੍ਰਤੀ ਵੀ ਦੇਣਾ ਚਾਲੂ ਕਰਤਾ, ਕਿਉਂਕਿ ਇੱਕ ਦਿਨ ਤੇ ਪੈਸੇ ਲੱਗਣੇ ਨਹੀਂ। ਇੱਕ ਵਾਰੀ ਸਾਨੂੰ ਵੀਹ ਪੱਚੀ ਲੱਖ ਦੀ ਲੋੜ ਸੀ, ਉਹ ਤੇ ਮੈਨੂੰ ਜਾਪਦਾ ਅੱਜ ਹੀ ਸਾਰੇ ਉਹਨੇ ਇਕੱਠੇ ਹੋ ਗਏ ਆ। ਤੇ ਬਾਕੀ ਕੋਈ ਸੱਜਣ ਚਲ ਗਏ ਆ ਜਿਹੜੇ ਕਹਿ ਗਏ ਆ ਮੈਨੂੰ ਜਾਣ ਲੱਗੇ ਵੀ ਅਸੀਂ ਸ਼ਾਮ ਤੱਕ ਸਲਾਹ ਕਰਕੇ ਦੇ ਦਾਂਗੇ, ਅਸੀਂ ਕਈ ਵੱਡੀ ਪੇਮੈਂਟ ਵੀ ਅਸੀਂ ਦੇਣੀ ਆ, ਤੇ ਉਹ ਅਸੀਂ ਆਪਣੇ ਪਰਿਵਾਰ ਦੇ ਵਿੱਚ ਸਲਾਹ ਕਰਕੇ ਤੇ ਉਹ ਤੁਹਾਨੂੰ ਸ਼ਾਮ ਤੱਕ ਜਾਂ ਕੱਲ੍ਹ ਤੱਕ ਦੱਸ ਦਿੰਦੇ ਵੀ ਅਸੀਂ ਕਿੰਨੀ ਦੇਣੀ ਆ ਤੇ ਕਿੰਨੀ ਹੁਣ ਦੇਣੀ ਆ ਤੇ ਕਿੰਨੀ ਰੂਟੀਨ ਦੇ ਵਿੱਚ ਮਹੀਨੇ ਬਾਅਦ ਦਿਆ ਕਰਾਂਗੇ।
ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਛੱਜਲਵੱਡੀ ਸਾਹਿਬ, ਕੋਈ ਵੀ ਕਾਰਜ ਕਰਨ ਲੱਗਿਆ ਘਰ ਦੇ ਵਿੱਚ ਵੀ ਕਈ ਵਾਰ ਕੋਈ ਭਾਂਡੇ ਖੜਕਦੇ ਆ, ਤੇ ਤੁਸੀਂ ਇੱਥੇ ਜ਼ਿਕਰ ਕੀਤਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵਾਦ ਵਿਵਾਦ ਕਿਸੇ ਮੈਂਬਰ ਦੇ ਵਿੱਚ ਨਹੀਂ ਹੈ, ਕਿ ਸਾਡੀ ਪੂਰਨ ਏਕਤਾ ਹੈ।
ਬਿਲਕੁਲ ਬਿਲਕੁਲ, ਮੈਂ ਸਮਝਦਾ ਵੀ ਇਹ ਵੀ ਗੁਰੂ ਦੀ ਕਲਾ ਹੀ ਵਰਤੀ ਆ ਕਿ ਜਦੋਂ ਇਹ ਜਿਹੜਾ ਮਤਲਬ ਮਤਾ ਸਾਹਮਣੇ ਆਇਆ ਸੀਗਾ, ਉਦੋਂ ਇਸ ਤਰ੍ਹਾਂ ਲੱਗਦਾ ਸੀ ਵੀ ਸਾਰੀ ਸਾਡੀ ਜਿਹੜੀ ਨਿਊ ਅੰਮ੍ਰਿਤਸਰ ਦੀ ਸੰਗਤ ਆ, ਸਿੱਖ ਸੰਗਤ ਆ, ਇਹ ਖੱਖੜੀਆਂ ਖੱਖੜੀਆਂ ਹੋ ਗਈ, ਧੜਿਆਂ 'ਚ ਵੰਡੀ ਗਈ। ਪਰ ਐਸੀ ਮਹਾਰਾਜ ਦੀ ਕਿਰਪਾ ਹੋਈ, ਜਦੋਂ ਸਿਰ ਜੋੜ ਕੇ ਸਾਰੇ ਜਾਣੇ ਬੈਠੇ, ਸਾਰਿਆਂ ਨੇ ਮਹਿਸੂਸ ਕੀਤਾ ਕਿ ਆਪਾਂ ਮਤਲਬ ਲੜ ਤੇ ਗੁਰੂ ਘਰ ਵਾਸਤੇ ਬੈਠੇ ਆ ਰਹੇ ਆ, ਤੇ ਕਿਉਂ ਨਾ ਜਿਹੜਾ ਮਤਲਬ ਜਿਹੜਾ ਵਾ ਸਾਰੇ ਜਿਹੜੇ ਆ ਇੱਕ ਸਿਰ ਜੋੜ ਕੇ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਔਰ ਉਹਦੇ ਵਿੱਚ ਜੇ ਮੈਂ ਅੱਜ ਕਹਿ ਕਹਿ ਸਕਦਾ ਕਿ ਹਰ ਕੋਈ ਆਪਣੀ ਔਕਾਤ ਨਾਲੋਂ ਅੱਗੇ ਹੋ ਕੇ ਮਤਲਬ ਜਿਹੜਾ ਵਾ ਉਹ ਆਪਣਾ ਯੋਗਦਾਨ ਪਾਉਣ ਵਾਸਤੇ ਤਿਆਰ ਆ ਤੇ ਹਰ ਕੁਰਬਾਨੀ ਕਰਨ ਵਾਸਤੇ ਤਿਆਰ ਆ। ਜੇ ਅੱਜ ਮੈਂ ਸਮਝਦਾ ਵੀ ਇਹ ਜਿਹੜੀ ਇੱਕੀ ਮੈਂਬਰੀ ਸਾਡੀ ਕਮੇਟੀ ਆ, ਜੇ ਇੱਕ ਮੈਂਬਰ ਨੂੰ ਆਖੀਏ ਵੀ ਤੂੰ ਹਾਲੇ ਥੋੜ੍ਹਾ ਚਿਰ ਜਿਹੜੀ ਆ ਰੈਸਟ ਕਰ ਲਾ, ਤੇ ਉਹ ਮੇਰਾ ਖਿਆਲ ਉਹ ਦੂਜੀ ਗੱਲ ਨਹੀਂ ਕਰੂਗਾ। ਜੇ ਕਿਸੇ ਨੂੰ ਅਸੀਂ ਇਹ ਸ਼ਾਮਲ ਕਰਨਾ ਚਾਹਾਂਗੇ ਵੀ ਤੁਸੀਂ ਆ ਇਹਨਾਂ ਬੰਦਿਆਂ ਦੀ ਜਿਹੜੀ ਆ ਜ਼ਰੂਰਤ ਆ, ਤੇ ਉਹ ਵੀ ਆਪਣੀਆਂ ਸੇਵਾਵਾਂ ਦੇਣ ਤੋਂ ਜਿਹੜਾ ਵਾ ਉਹ ਗੁਰੇਜ਼ ਨਹੀਂ ਕਰਨਗੇ। ਇੰਨੀ ਇਸ ਸਾਨੂੰ ਜਿਹੜੀ ਆ ਇਹ ਸਾਰੇ ਪ੍ਰੋਸੈਸ ਦੇ ਵਿੱਚੋਂ ਜਿਹੜੀ ਆ ਉਹ ਸਾਰਿਆਂ ਦੇ ਵਿੱਚ ਜਿਹੜੀ ਏਕਤਾ ਸਾਡੇ 'ਚ ਆਈ ਆ, ਇਹ ਇੱਕ ਪਲੱਸ ਪੁਆਇੰਟ ਹੈ ਸਾਡਾ।
ਬਿਲਕੁਲ ਨਿਰਸਵਾਰਥ ਤੇ ਨਿਸ਼ਕਾਮ ਭਾਵਨਾ ਦਾ ਜਿਹੜਾ ਇਹ ਪ੍ਰਤੀਤ ਹੁੰਦਾ ਦਿਖਾਈ ਦਿੱਤਾ ਆ Punjab Time ਨੂੰ ਵੀ। ਵੀਡੀਓ ਜਰਨਲਿਸਟ ਹਰਮਨਦੀਪ ਸਿੰਘ ਦੇ ਨਾਲ ਪੀ ਐਸ ਪਾਸੀ, ਨਿਊ ਅੰਮ੍ਰਿਤਸਰ। ਧੰਨਵਾਦ ਜੀ। ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਉਦਮੀ ਸੇਵਾਦਾਰ ਸਰਦਾਰ ਕੁਲਦੀਪ ਸਿੰਘ ਮੱਤੇਵਾਲ, ਬੜੇ ਉੱਚ ਅਧਿਕਾਰੀ ਇਹ ਰਿਟਾਇਰਡ ਨੇ ਤੇ ਬੜੇ ਉੱਦਮ ਦੇ ਨਾਲ ਇਹ ਨਿਸ਼ਕਾਮ ਸੇਵਾ ਕਰ ਰਹੇ ਆ। ਮੱਤੇਵਾਲ ਸਾਹਿਬ, ਤੁਸੀਂ ਬੜੇ ਬਹੁਮੁੱਲੀ ਇੱਥੇ ਕੀਮਤੀ ਵਿਚਾਰ ਦਿੱਤੇ, ਤੁਹਾਡਾ ਸੰਗਤ ਨੂੰ ਕੀ ਕਹਿਣਾ?
ਅ, ਮੇਰੀ ਸੰਗਤ ਨੂੰ ਬੇਨਤੀ ਹੈ ਜੀ ਕਿ ਇਸ ਕਲੋਨੀ ਦੇ ਵਿੱਚ ਬਹੁਤ ਜਲਦ ਸਾਰੀ ਕਲੋਨੀ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਜਿਹੜਾ ਵਾ ਉਹ ਹੋਂਦ ਦੇ ਵਿੱਚ ਜਿਹੜਾ ਵਾ ਉਹ ਆ ਜਾਣਾ ਵਾ। ਔਰ ਉਹਦੇ ਵਾਸਤੇ ਜਿੱਥੇ ਸਾਨੂੰ ਪਹਿਲਾਂ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀਗੀ, ਉੱਥੇ ਸਾਨੂੰ ਸਰਕਾਰ ਵੱਲੋਂ, ਇੰਪਰੂਵਮੈਂਟ ਟਰਸਟ ਵੱਲੋਂ, ਇੱਥੋਂ ਸਾਡੇ ਹਲਕੇ ਦੀ ਜਿਹੜੀ ਵਿਧਾਇਕ ਆ ਉਹਨਾਂ ਵੱਲੋਂ ਵੀ ਸਾਨੂੰ ਜਿਹੜਾ ਵਾ ਸਹਿਯੋਗ ਦਿੱਤਾ ਗਿਆ ਵਾ, ਕਿਉਂਕਿ ਇਹ 'ਚ ਕੁਝ ਕਾਨੂੰਨੀ ਅੜਚਣਾਂ ਸੀਗੀਆਂ, ਉਹ ਕਾਫੀ ਜਿਹੜੀਆਂ ਹੱਲ ਹੋ ਗਈਆਂ। ਉਸ ਤੋਂ ਇਲਾਵਾ ਇਹ ਬ- ਕਿਉਂਕਿ ਸੰਗਤਾਂ ਦਾ ਕਾਰਜ ਆ, ਇਸ ਕਰਕੇ ਸਾਰੀਆਂ ਸੰਗਤਾਂ ਨੂੰ ਜਿਹੜੀ ਮੇਰੀ ਬੇਨਤੀ ਆ ਕਿ ਉਹ ਆਪਣੀ ਵੱਧ ਤੋਂ ਵੱਧ ਜਿਹੜੀ ਆ ਉਹ ਕੰਟਰੀਬਿਊਸ਼ਨ ਜਿਹੜੀ ਆ ਉਹ ਇਹਦੇ ਵਿੱਚ ਜਿਹੜੀ ਆ ਉਹ ਪਾਉਣਗੇ, ਕਿਉਂਕਿ ਪ੍ਰਬੰਧ ਵੀ ਸੰਗਤਾਂ ਦੇ ਕੋਲ ਹੀ ਹੋਣਾ ਇਹਦਾ ਔਰ ਸੇਵਾ ਵੀ ਸੰਗਤਾਂ ਨੇ ਕਰਨੀ ਆ। ਇਹਦੇ ਵਾਸਤੇ ਅਸੀਂ ਜਿਹੜਾ ਵਾ ਬਹੁਤ ਜਲਦ ਘਰ ਘਰ ਦੇ ਵਿੱਚ ਅਸੀਂ ਜਿਹੜਾ ਵਾ ਜਾ ਕੇ ਅ, ਕੁੰਡਾ ਖੜਕਾਵਾਂਗੇ ਔਰ ਬੇਨਤੀ ਕਰਾਂਗੇ ਔਰ ਸਾਰਿਆਂ ਦਾ ਸਹਿਯੋਗ ਲਵਾਂਗੇ, ਚਾਹੇ ਕੋਈ ਵੀ ਆ। ਔਰ ਉਹਦੇ ਨਾਲ ਜਿਹੜਾ ਸੰਗਤਾਂ ਦਾ ਕਾਰਜ ਨੂੰ ਲੰਮਾ ਥੋੜ੍ਹਾ ਸਮਾਂ ਲੱਗੇਗਾ, ਪਰ ਬਹੁਤ ਜਲਦ ਤੋਂ ਜਲਦ ਜਿਹੜਾ ਵਾ ਇਹਦੀ ਅਸੀਂ ਜਿਹੜੀ ਆ ਉਹ ਕਾਰਵਾਈ ਜਿਹੜੀ ਆ ਸ਼ੁਰੂ ਜਿਹੜੀ ਆ ਕਰਨ ਜਾ ਰਹੇ ਹਾਂ। ਹੁਣ ਅਸੀਂ ਥੋੜ੍ਹਿਆਂ ਦਿਨਾਂ ਦੇ ਵਿੱਚ ਘਰ ਘਰ ਜਿਹੜਾ ਵਾ ਉਹ ਸੰਗਤਾਂ ਨੂੰ ਬੇਨਤੀ ਕਰਨ ਜਾਵਾਂਗੇ, ਕਿਉਂਕਿ ਇੱਕ ਕਾਰਜ ਜਿਹੜਾ ਵਾ ਉਹ ਪੈਸੇ ਦੇ ਨਾਲ, ਅ, ਮਾਇਆ ਵੀ ਇਹਦੇ ਵਾਸਤੇ ਚਾਹੀਦੀ ਆ। ਔਰ ਸਾਨੂੰ ਆਸ ਆ, ਅੱਜ ਵੀ ਅਸੀਂ ਮੀਟਿੰਗ ਕੀਤੀ ਆ ਤੇ ਆਪ ਮੁਹਾਰੇ ਜਿਹੜੇ ਸੰਗਤਾਂ ਨੇ ਜਿਹੜਾ ਲੱਖਾਂ ਰੁਪਈਏ ਜਿਹੜੇ ਆ ਉਹ ਮੌਕੇ ਦੇ ਉੱਤੇ ਹੀ ਜਿਹੜੇ ਆ ਦੇ ਦਿੱਤੇ ਆ। ਸੋ ਮੈਨੂੰ ਨਹੀਂ ਲੱਗਦਾ ਵੀ ਇਹ ਇਸ ਵਿੱਚ ਸਾਨੂੰ ਕੋਈ ਮੁਸ਼ਕਲ ਆਉਣ ਲੱਗੀ ਆ।
ਬੜੀ ਪੜ੍ਹੇ ਲਿਖੇ ਲੋਕ ਨੇ, ਬੜੇ ਸਹਿਯੋਗੀ ਲੋਕ ਨੇ, ਬੜੇ ਗੁਰੂ ਦੇ ਭਾਣੇ ਦੇ ਵਿੱਚ ਰਹਿਣ ਵਾਲੇ ਇਸ ਕਲੋਨੀ ਦੇ ਲੋਕ ਨੇ ਤੇ ਅਸੀਂ ਇਸ ਕੰਮ ਕੰਮ ਦੇ ਵਿੱਚ ਗੁਰੂ ਮਹਾਰਾਜ ਜਿਹੜਾ ਉਹਨਾਂ ਨੇ ਆਪ ਕਰਾਉਣਾ ਤੇ ਸੰਗਤਾਂ ਦੇ ਵਿੱਚ ਪਰਮੇਸ਼ਰ ਵਸ ਕੇ ਤੇ ਉਹਨਾਂ ਨੇ ਜਿਹੜਾ ਸਾਰਾ ਕੰਮ ਜਿਹੜਾ ਬਹੁਤ ਜਲਦੀ ਆਪਾਂ ਤਨ ਮਨ ਧਨ ਦੇ ਨਾਲ ਅਸੀਂ ਸਾਰੇ ਜਿਹੜੇ ਤਗੜੇ ਹੋ ਕੇ ਕੰਮ ਜਿਹੜਾ ਵਾ ਉਹ ਨੇਪਰੇ ਚੜਾਵਾਂਗੇ।
ਮਿਊਨਿਸਪਲ ਕੌਂਸਲਰ ਦੇ ਹਸਬੈਂਡ ਸਰਦਾਰ ਗੁਰਕਮਲ ਸਿੰਘ ਮਾਨ ਵੀ ਹਾਜ਼ਰ ਹੋਏ ਹਨ। ਆਓ ਉਹਨਾਂ ਨੂੰ ਪੁੱਛਦੇ ਹਾਂ। ਮਾਨ ਸਾਹਿਬ, ਕੀ ਤੁਹਾਡੇ ਵੱਲੋਂ ਯੋਗਦਾਨ ਪਾਇਆ ਗਿਆ ਅੱਜ ਤੇ ਅੱਜ ਮੀਟਿੰਗ 'ਚ ਕੀ ਹੋਇਆ ਜੀ?
ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਸਾਰੀ ਭਾਈ ਗੁਰਦਾਸ ਜੀ ਨਗਰ ਦੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ, ਤਾਂ ਜੋ ਇਹਨਾਂ ਦੇ ਯਤਨਾਂ ਦੇ ਨਾਲ ਅ, ਮਹਾਰਾਜ ਜੀ ਦਾ, ਵੈਸੇ ਤੇ ਹਰ ਥਾਂ ਉਹਨਾਂ ਦਾ ਹੀ ਘਰ ਹੈ, ਹਰ ਥਾਂ ਉਹਨਾਂ ਦਾ ਹੀ ਵਾਸ ਹੈ, ਪਰ ਇੱਕ ਸੰਗਤ ਨੂੰ ਮਹਾਰਾਜ ਜੀ ਦੇ ਅ, ਦਾ ਜਿਹੜਾ ਗੁਰਦੁਆਰਾ ਸਥਾਨ, ਉਹਦੀ ਜਗ੍ਹਾ ਅ, ਪੱਕੀ ਹੋਈ ਹੈ, ਉਹਦੇ ਉੱਪਰ ਉਸਾਰੀ ਬਹੁਤ ਹੀ ਜਲਦ ਸ਼ੁਰੂ ਹੋਣ ਜਾ ਰਹੀ ਹੈ। ਬਹੁਤ ਸਾਰੀ ਸੰਗਤ ਵਿੱਚ ਖੁਸ਼ੀ ਦੀ ਲਹਿਰ ਹੈ ਜੀ। ਮੈਂ ਸਾਰੀ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ, ਆਪਣਾ ਸਮਾਂ, ਆਪਣਾ ਪੈਸੇ ਦਾ ਯੋਗਦਾਨ ਪਾ ਕੇ ਇਸ ਕਾਰਜ ਨੂੰ ਸ਼ੁਰੂ ਕਰਨ ਦੇ ਵਿੱਚ ਸਾਰਿਆਂ ਦਾ ਸਾਥ ਦਿੱਤਾ ਹੈ। ਮੈਂ ਅ, ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੀ ਜੋ H I G flats welfare society ਹੈ, ਉਹਨਾਂ ਦੀ ਟੀਮ ਵੱਲੋਂ ਅ, ਅ, ਸਮਾਗਮ ਲਈ ਜਾਂ ਜੋ ਵੀ ਇਹਨਾਂ ਨੇ ਸ਼ੁਰੂ ਕਰਨਾ ਹੈ ਹੁਣ, ਅ, ਚਾਹੇ ਸਾਰੀ ਅ, ਇਮਾਰਤ ਦੀ ਉਸਾਰ- ਉਸਾਰੀ ਕਰਨੀ ਹੈ, ਚਾਹੇ ਉਹਨਾਂ ਨੇ ਫੰਡ ਇੰਪਰੂਵਮੈਂਟ ਟਰਸਟ ਨੂੰ ਦੇਣੇ ਹਨ, ਉਹਦੇ ਵਿੱਚ ਸਾਡੇ ਵੱਲੋਂ ਇੱਕ ਲੱਖ ਇੱਕ ਹਜ਼ਾਰ ਰੁਪਏ ਦੀ ਸੇਵਾ ਅਸੀਂ ਆਪਣੀ ਸੁਸਾਇਟੀ ਵੱਲੋਂ ਘੱਟੋ ਘੱਟ ਇੰਨੀ ਸੇਵਾ ਅਸੀਂ ਦੇਣੀ ਹੈ। ਬਾਕੀ ਅੱਜ ਸ਼ਾਮ ਨੂੰ ਸਾਡੀ ਸਾਰੀ ਸੁਸਾਇਟੀ ਦੀ ਮੀਟਿੰਗ ਹੈ। ਉਮੀਦ ਕਰਦੇ ਹਾਂ ਕਿ ਸਾਰੀ ਸੰਗਤ ਵੱਧ ਚੜ੍ਹ ਕੇ ਇਸ ਯੋਗਦਾਨ ਵਿੱਚ ਆਪਣਾ ਹਿੱਸਾ ਪਾਉਣਗੇ ਜੀ।